ਮੈਂ ਹਾਂ ਤੁਹਾਡਾ ਦੋਸਤ ਬੋਬੀ ਕਲੇਰ। ਦੋਸਤੋ, ਮੈਂ ਤੁਹਾਡੇ ਲਈ ਲੈ ਕੇ ਆਇਆ ਅੱਜ ਇੱਕ ਨਵੀਂ ਵੀਡੀਓ। ਦੋਸਤੋ, ਅੱਜ ਅਸੀਂ ਬਣਾਵਾਂਗੇ ਗਜਰੇਲਾ, ਤੇ ਗਜਰੇਲਾ ਆਪਾਂ ਅੱਧੇ ਘੰਟੇ ਦੇ ਵਿੱਚ ਘਰ ਵਿੱਚ ਹੀ ਬਣਾ ਦੇਣਾ। ਉਹ ਵੀ ਕੁਛ ਨਹੀਂ ਚਾਹੀਦਾ ਇਹਦੇ ਵਿੱਚ, ਸਿਰਫ 1 ਕਿਲੋ ਗਾਜਰਾਂ, ਥੋੜ੍ਹਾ ਜਿਹਾ ਦੁੱਧ ਚਾਹੀਦਾ ਹੈ, ਥੋੜ੍ਹਾ ਦੇਸੀ ਘਿਓ, ਬਸ। ਵੇਖਣਾ ਫਿਰ ਗਜਰੇਲਾ ਮਿੰਟੋ ਮਿੰਟੀ ਬਣਾ ਕੇ ਆਪਾਂ ਤਿਆਰ ਕਰ ਦੇਣਾ। ਤੇ ਖੰਡ ਤੇ ਹਰ ਘਰ 'ਚ ਹੁੰਦੀ ਆ, ਤੇ ਹੋਰ ਕੋਈ ਖਾਸ ਚੀਜ਼ ਦੀ ਲੋੜ ਨਹੀਂ। ਤੁਸੀਂ ਆਓ ਫਿਰ ਕਰੀਏ ਸ਼ੁਰੂ। ਚਲੋ ਫਿਰ ਕਰਦੇ ਹਾਂ। ਦੋਸਤੋ, ਅਸੀਂ 1 ਕਿਲੋ ਗਾਜਰਾਂ ਲਿੱਤੀਆਂ। ਗਾਜਰਾਂ ਅਸੀਂ ਦੋਸਤੋ ਲਾਲ ਵਾਲੀਆਂ ਲੈਣੀਆਂ, ਕੇਸਰੀ ਗਾਜਰਾਂ ਨਹੀਂ ਆਪਾਂ ਲੈਣੀਆਂ। ਤੇ ਲਾਲ ਗਾਜਰਾਂ ਦਾ ਗਜਰੇਲਾ ਬਹੁਤ ਸਵਾਦ ਬਣਦਾ। ਤੇ ਇਸ ਤਰ੍ਹਾਂ ਗਾਜਰਾਂ ਨੂੰ ਤੁਸੀਂ ਉੱਪਰੋਂ ਕੱਟ ਲੈਣਾ, ਉੱਪਰੋਂ ਇਹਦੀ ਜਿਹੜੀ ਸਟੈਮ ਹੁੰਦੀ ਹੈ ਇਸ ਤਰ੍ਹਾਂ ਕੱਟ ਲੈਣਾ, ਥੱਲੇ ਵਾਲੇ ਪਾਸਿਓਂ ਵੀ ਇਸ ਤਰ੍ਹਾਂ ਕੱਟ ਲੈਣਾ। ਤੇ ਕੱਟਣ ਤੋਂ ਬਾਅਦ ਇਹਨਾਂ ਨੂੰ ਮਤਲਬ ਆਲੂ ਪੀਲ ਕਰਨ ਵਾਲਾ ਜਿਹੜਾ ਹੁੰਦਾ ਚਾਕੂ ਹੁੰਦਾ, ਉਹਦੀ ਹੈਲਪ ਨਾਲ ਵੇਖੋ ਅਸੀਂ ਗਾਜਰਾਂ ਨੂੰ ਚੰਗੀ ਤਰ੍ਹਾਂ ਉੱਪਰੋਂ ਛਿੱਲ ਲਿੱਤਾ, ਇਹਦਾ ਛਿਲਕਾ ਉਤਾਰ ਲਿਆ। ਉਸ ਤੋਂ ਬਾਅਦ ਇਹਨਾਂ ਨੂੰ ਅਸੀਂ ਵਾਸ਼ ਕਰ ਲਿੱਤਾ, ਧੋ ਲਿੱਤਾ ਚੰਗੀ ਤਰ੍ਹਾਂ ਖੁੱਲ੍ਹੇ ਪਾਣੀ ਵਿੱਚ। ਗਾਜਰਾਂ ਹੁਣ ਪੂਰੀ ਤਰ੍ਹਾਂ ਨਾਲ ਸਾਫ਼ ਹਨ ਤੇ ਅਸੀਂ ਇਹਨਾਂ ਨੂੰ ਕੱਦੂਕਸ ਕਰਾਂਗੇ। ਤੇ ਕੱਦੂਕਸ ਨੂੰ ਨਾ ਆਪਾਂ ਮੋਟੇ ਪਾਸਿਓਂ ਕਰਨਾ। ਤੁਹਾਨੂੰ ਵਿਖਾਉਣਾ ਮੈਂ ਕੱਦੂਕਸ ਕਰਨ ਵਾਲਾ ਜਿਹੜਾ ਹੁੰਦਾ ਸਟੀਲ ਦਾ। ਆਹ ਦੇਖੋ ਤੁਸੀਂ, ਜਿਹੜਾ ਕੱਦੂਕਸ ਕਰਨ ਵਾਲਾ ਇਹ ਹੈਗਾ ਜੇ ਟੂਲ ਹੈਗਾ, ਇਹਦੇ ਨਾਲ ਤੁਸੀਂ ਇਹਨੂੰ ਮੋਟੇ ਪਾਸਿਓਂ ਕੱਦੂਕਸ ਕਰਨਾ ਹੈ, ਕਿਉਂਕਿ ਅਗਰ ਬਰੀਕ ਪਾਸਿਓਂ ਕਰਾਂਗੇ ਫਿਰ ਬਿਲਕੁਲ ਖੋਇਆ ਜਿਹਾ ਹੋ ਜਾਣਾ, ਉੱਧਰੋਂ ਨਹੀਂ ਆਪਾਂ ਕਰਨਾ। ਆਹ ਦੇਖੋ, ਇਸੇ ਤਰ੍ਹਾਂ ਥੋੜ੍ਹਾ ਹੱਥ ਨੂੰ ਕੇਅਰਫੁਲੀ ਧਿਆਨ ਨਾਲ ਰੱਖ ਕੇ ਇਸ ਤਰ੍ਹਾਂ ਇਹਨੂੰ ਕੱਦੂਕਸ ਕਰੀ ਜਾਣਾ। ਆਹ ਤੁਸੀਂ ਵੇਖੋਗੇ ਹੁਣ ਸਾਰੀਆਂ ਗਾਜਰਾਂ ਕੱਦੂਕਸ ਹੋ ਚੁੱਕੀਆਂ ਨੇ ਤੇ ਇਹਨੂੰ ਸਾਫ਼ ਕਰ ਲਵਾਂਗੇ ਚੰਗੀ ਤਰ੍ਹਾਂ। ਇਸ ਤਰ੍ਹਾਂ ਸਾਫ਼ ਕਰਨ ਤੋਂ ਬਾਅਦ ਆਹ ਦੇਖੋ, ਹੱਥ ਦੀ ਮਦਦ ਨਾਲ ਫੇਰ ਚੰਗੀ ਤਰ੍ਹਾਂ ਕੱਢ ਲਵਾਂਗੇ। ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਹੁਣ ਕੜਾਹੀ ਵਿੱਚ ਆਪਾਂ ਦੇਸੀ ਘਿਓ ਪਾ ਕੇ, ਜਦੋਂ ਤੱਕ ਦੇਸੀ ਘਿਓ ਗਰਮ ਹੋਏਗਾ, ਫਿਰ ਆਪਾਂ ਜਿਹੜੀਆਂ ਕੱਦੂਕਸ ਕੀਤੀਆਂ ਹੋਈਆਂ ਗਾਜਰਾਂ ਹਨ ਉਹ ਇਹਦੇ ਵਿੱਚ ਪਾ ਦੇਵਾਂਗੇ ਕੜਾਹੀ ਵਿੱਚ। ਤੁਸੀਂ ਦੇਖ ਰਹੇ ਹੋ, ਅਸੀਂ ਸਾਰੀਆਂ ਗਾਜਰਾਂ ਅਸੀਂ ਕੜਾਹੀ ਵਿੱਚ ਪਾ ਦਿੱਤੀਆਂ ਨੇ। ਇਹਨੂੰ ਫਿਰ ਥੋੜ੍ਹਾ ਜਿਹਾ ਹਿਲਾ ਦਾਂਗੇ, ਮਿਕਸ ਕਰ ਦਾਂਗੇ ਤਾਂ ਕਿ ਜਿਹੜਾ ਘਿਓ ਹੈਗਾ ਸਾਰੀ ਗਾਜਰਾਂ ਨਾਲ ਲੱਗ ਜਾਵੇ। ਸੇਕ ਆਪਾਂ ਮੀਡੀਅਮ ਰੱਖਣਾ ਹੈ, ਹਜੇ ਆਪਾਂ ਸੇਕ ਨੂੰ ਬਹੁਤ ਤੇਜ਼ ਨਹੀਂ ਕਰਨਾ। ਆਹ ਦੇਖੋ, ਹੁਣ ਸਾਰੀ ਗਾਜਰਾਂ ਜਿਹੜੀਆਂ ਨਰਮ ਹੋ ਗਈਆਂ ਹਨ ਤੇ ਘਿਓ ਚੰਗੀ ਤਰ੍ਹਾਂ ਗਾਜਰਾਂ ਵਿੱਚ ਰਲ ਗਿਆ ਹੈ, ਗਾਜਰਾਂ ਭੁੱਜ ਰਹੀਆਂ ਨੇ।
ਉਸ ਤੋਂ ਬਾਅਦ ਦੋਸਤੋ ਤਕਰੀਬਨ ਇੱਕ ਗਲਾਸ ਅਸੀਂ ਫੁੱਲ ਫੈਟ ਦੁੱਧ ਜਿਹੜਾ ਉਹ ਵਿੱਚ ਪਾ ਦੇਵਾਂਗੇ। ਇਹ ਦੁੱਧ 'ਚ ਕਰੀਮ ਹੁੰਦੀ ਹੈ ਨਾ, ਇਹ ਹਜੇ ਉਬਾਲਿਆ ਨਹੀਂ ਦੁੱਧ, ਅਤੇ ਇਹ ਦੁੱਧ ਪਾਉਣ ਨਾਲ ਇਹ ਹੋਵੇਗਾ ਜਿਹੜਾ ਗਜਰੇਲੇ ਦਾ ਫਲੇਵਰ ਹੋਏਗਾ, ਰਿਚ ਫਲੇਵਰ ਆਊਗਾ, ਥੰਧਿਆਈ ਵਾਲਾ ਗਜਰੇਲਾ ਬਣੇਗਾ। ਇਹਦੇ ਵਿੱਚ ਖੋਇਆ ਪਾਉਣ ਦੀ ਲੋੜ ਨਹੀਂ ਹੁੰਦੀ ਅਗਰ ਤੁਸੀਂ ਫੁੱਲ ਫੈਟ ਦੁੱਧ ਪਾਓਗੇ ਤਾਂ। ਮੇਰੇ ਕੋਲ ਥੋੜ੍ਹੀ ਮਲਾਈ ਵੀ ਪਈ ਹੈ, ਉਹ ਵੀ ਮੈਂ ਬਾਅਦ ਵਿੱਚ ਪਾਵਾਂਗਾ ਇਹਦੇ 'ਚ। ਮਲਾਈ ਪਾਉਣ ਨਾਲ ਵੀ ਉਹ ਖੋਏ ਦਾ ਕੰਮ ਮਲਾਈ ਨੇ ਕਰ ਦੇਣਾ। ਤੁਸੀਂ ਦੇਖ ਰਹੇ ਆ, ਬਾਅਦ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਦੇਵਾਂਗੇ। ਹੁਣ ਵੇਖੋ ਦੁੱਧ ਜਿਹੜਾ ਵਿੱਚ ਰਿੱਝ ਰਿਹਾ, ਜਦ ਤੱਕ ਦੁੱਧ ਨਾ ਸੁੱਕ ਜਾਵੇ ਉਦੋਂ ਤੱਕ ਆਪਾਂ ਇਹਨੂੰ ਉੱਪਰ ਹੀ ਰੱਖਾਂਗੇ। ਉਸ ਤੋਂ ਬਾਅਦ ਅਸੀਂ ਕੱਦੂਕਸ ਕੀਤੀ ਹੋਈ ਨਾਰੀਅਲ ਦੀ ਗਿਰੀ ਉਹ ਵੀ ਵਿੱਚ ਪਾਵਾਂਗੇ। ਆਹ ਬਰੀਕ ਬਰੀਕ ਮੈਂ ਕਰ ਲਿੱਤੀ ਸੀ ਕੱਦੂਕਸ। ਫਿਰ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਦੁੱਧ ਨੂੰ ਆਪਾਂ ਸੁਕਾਉਣਾ ਹੈ, ਉਦੋਂ ਤੱਕ ਆਪਾਂ ਕੜਾਹੀ ਦੇ ਉੱਪਰ ਹੀ ਰੱਖਣਾ ਹੈ। ਉਸ ਤੋਂ ਬਾਅਦ ਦੋਸਤੋ ਇੱਕ ਹਰੀ ਇਲਾਚੀ ਜਿਹਨੂੰ ਆਪਾਂ ਬਰੀਕ ਕੁੱਟ ਕੇ ਉਹ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਜਦ ਤੱਕ ਆਪਾਂ ਗਿਰੀ ਪਾਈ ਹੈ, ਉਸ ਤੋਂ ਬਾਅਦ ਲਾਚੀ ਪਾਈ ਹੈ, ਉਦੋਂ ਤੱਕ ਦੁੱਧ ਵੀ ਪੂਰਾ ਸੁੱਕ ਜਾਣਾ। ਫਿਰ ਆਪਾਂ ਹੋਰ ਵੀ ਜਿਹੜੀਆਂ ਚੀਜ਼ਾਂ ਬਾਕੀ ਰਹਿ ਗਈਆਂ ਗਜਰੇਲੇ ਵਿੱਚ ਪਾਈ ਜਾਵਾਂਗੇ। ਆਹ ਦੇਖੋ ਹੁਣ ਮੈਂ ਵਿੱਚ ਲਾਚੀ ਪਾ ਦਿੱਤੀ ਹੈ, ਹਰੀ ਇਲਾਚੀ। ਇਹਨੂੰ ਆਪਾਂ ਕੁੱਟ ਕੇ ਪਾਉਣਾ ਹੈ, ਕਿਉਂਕਿ ਅਗਰ ਇਲਾਚੀ ਸਾਬਤ ਪਾ ਦੇਵਾਂਗੇ ਤਾਂ ਓਨਾ ਟੇਸਟ ਨਹੀਂ ਆਏਗਾ, ਜਦ ਕਿ ਕੁੱਟੀ ਹੋਏਗੀ ਤਾਂ ਗਜਰੇਲੇ ਵਿੱਚ ਇਲਾਚੀ ਦਾ ਪੂਰਾ ਫਲੇਵਰ ਆਏਗਾ। ਦੋਸਤੋ ਤੁਸੀਂ ਵੇਖ ਰਹੇ ਹੋ ਹੁਣ ਦੁੱਧ ਵੀ ਪੂਰੀ ਤਰ੍ਹਾਂ ਸੁੱਕ ਗਿਆ, ਤਾਂ ਆਪਾਂ ਇਹਦੇ ਵਿੱਚ ਥੋੜ੍ਹੀ ਮਲਾਈ ਪਾ ਦੇਵਾਂਗੇ। ਮਲਾਈ ਮੇਰੇ ਕੋਲ ਫਰਿੱਜ ਵਿੱਚ ਪਈ ਸੀ, ਉਹ ਮਲਾਈ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਆਹ ਦੇਖੋ ਮਲਾਈ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਜਿਹੜੀ ਮਲਾਈ ਵੀ ਹੈਗੀ ਉਹ ਇੱਕ ਤਰ੍ਹਾਂ ਦਾ ਕਰੀਮ ਦਾ ਕੰਮ ਕਰੇਗੀ ਜਾਂ ਖੋਏ ਦਾ ਵੀ ਕੰਮ ਮਤਲਬ ਕਰਦੀ ਹੈ ਮਲਾਈ, ਇਹ ਚੀਜ਼ ਆ। ਆਹ ਤੁਸੀਂ ਪਾ ਸਕਦੇ ਆ। ਮੈਂ ਤਾਂ ਸਾਰੀਆਂ ਚੀਜ਼ਾਂ ਜਿਹੜੀਆਂ ਘਰ ਦੀਆਂ ਚੀਜ਼ਾਂ ਉਸੇ ਨਾਲ ਹੀ ਬਣਾ ਰਿਹਾ ਹਾਂ। ਆਹ ਦੇਖੋ ਉਸ ਤੋਂ ਬਾਅਦ ਤੁਸੀਂ ਵਿੱਚ ਇਹਦੇ ਵਿੱਚ ਚੀਨੀ ਪਾ ਦਿਓ। ਚੀਨੀ ਤੁਸੀਂ ਆਪਣੀ ਲੋੜ ਮੁਤਾਬਕ ਪਾ ਸਕਦੇ ਆ, ਜਦ ਕਿ ਅਗਰ 1 ਕਿਲੋ ਗਾਜਰਾਂ ਹਾਂ ਤਾਂ ਤਕਰੀਬਨ 200 ਗ੍ਰਾਮ ਜਿਹੜੀ ਖੰਡ ਤੇ ਜ਼ਰੂਰ ਪਵੇਗੀ। ਆਹ ਤੁਸੀਂ ਵੇਖ ਰਹੇ ਹੋ, ਅਗਰ ਖੰਡ ਤੁਸੀਂ ਬਾਅਦ 'ਚੋਂ ਵੀ ਚੈੱਕ ਕਰ ਸਕਦੇ ਅਗਰ ਤੁਹਾਨੂੰ ਘੱਟ ਲੱਗੇ ਤੁਸੀਂ ਬਾਅਦ 'ਚੋਂ ਵੀ ਜਦੋਂ ਗਜਰੇਲਾ ਬਣਨ ਨੂੰ ਬਿਲਕੁਲ ਨੇੜੇ ਹੋਵੇ ਤਾਂ ਉਦੋਂ ਵੀ ਪਾ ਸਕਦੇ ਹੋ। ਆਹ ਦੇਖੋ ਹੁਣ ਮੈਂ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਇਹਨੂੰ। ਉਸ ਤੋਂ ਬਾਅਦ ਮੈਂ ਗਾਜਰਾਂ ਵਿੱਚ ਗਜਰੇਲੇ ਵਿੱਚ ਜਿਹੜਾ ਸੋਗੀ ਪਾ ਦੇਵਾਂਗਾ, ਕਿਸ਼ਮਿਸ਼ ਪਾ ਦੇਵਾਂਗਾ। ਆਹ ਦੇਖੋ ਸਾਰਾ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ। ਕਿਸ਼ਮਿਸ਼ ਨੂੰ ਅਗਰ ਅਸੀਂ ਪਹਿਲਾਂ ਤਾਂ ਪਾਈਦਾ ਕਿਉਂਕਿ ਜਿਹੜੀ ਕਿਸ਼ਮਿਸ਼ ਹੁੰਦੀ ਹੈ ਗਰਮ ਗਰਮ ਗਜਰੇਲੇ ਦੇ ਵਿੱਚ ਫੁੱਲ ਜਾਂਦੀ ਹੈ ਅਤੇ ਨਰਮ ਹੋ ਜਾਂਦੀ ਹੈ, ਬਹੁਤ ਸਵਾਦ ਲੱਗਦੀ ਹੈ।
ਤੇ ਤੁਸੀਂ ਵੀ ਜ਼ਰੂਰ ਬਣਾਓ। ਉਸ ਤੋਂ ਬਾਅਦ ਦੋਸਤੋ ਆਪਾਂ ਇੱਕ ਚਮਚਾ ਇਹਦੇ ਵਿੱਚ ਦੇਸੀ ਘਿਓ ਪਾਵਾਂਗੇ। ਘਿਓ ਆਪਾਂ ਜ਼ਿਆਦਾ ਨਹੀਂ ਪਾਵਾਂਗੇ, ਅਗਰ ਜ਼ਿਆਦਾ ਘਿਓ ਪਾਵਾਂਗੇ ਨਾ ਫਿਰ ਉਹ ਬਿਲਕੁਲ ਹੀ ਘਿਓ ਦੇ ਵਿੱਚ ਤਰਦਾ ਹੈ ਗਜਰੇਲਾ ਵੀ ਬਿਲਕੁਲ ਅੱਛਾ ਨਹੀਂ ਲੱਗਦਾ ਮੈਨੂੰ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਘਿਓ ਵੀ ਹਿਸਾਬ ਦਾ ਹੀ ਖਾਂਦੇ ਆ ਲੋਕੀ, ਅਤੇ ਅਸੀਂ ਵੀ ਘੱਟ ਹੀ ਖਾਂਦੇ, ਇਹ ਨਹੀਂ ਗਾ ਬਹੁਤ ਜ਼ਿਆਦਾ ਖਾਂਦੇ ਆ। ਬਾਕੀ ਇਸ ਤਰ੍ਹਾਂ ਤੁਸੀਂ ਇੱਕ ਚਮਚਾ ਘਿਓ ਪਾਓਗੇ, ਉਹਨਾਂ ਹੁੰਦਾ ਹੈ ਚੰਗੀ ਤਰ੍ਹਾਂ ਗਜਰੇਲਾ ਹੈ ਭੁੱਜ ਜਾਏਗਾ ਅਤੇ ਘਿਓ ਵੀ ਛੱਡ ਦੇਗਾ। ਤੁਸੀਂ ਵੇਖਿਓ ਹੋਣੇ ਘਿਓ ਕਿਤਨਾ ਛੱਡਣਾ ਇਹਨੇ। ਆਹ ਵੇਖੋ, ਰੰਗ ਵੀ ਗਜਰੇਲੇ ਦਾ ਲਾਲ ਹੋ ਗਿਆ ਜੇ ਅਤੇ ਗਜਰੇਲਾ ਵੀ ਪੂਰੀ ਤਰ੍ਹਾਂ ਹੁਣ ਭੁੱਜ ਗਿਆ। ਉਸ ਤੋਂ ਬਾਅਦ ਦੋਸਤੋ ਮੈਂ ਬਦਾਮ, ਅਖਰੋਟ ਅਤੇ ਹੋਰ ਵੀ ਜਿਹੜੀ ਗਿਰੀਆਂ ਮੇਰੇ ਕੋਲ ਘਰ ਦੇ ਵਿੱਚ ਅਵੇਲੇਬਲ ਸੀ, ਉਹ ਮੈਂ ਬਰੀਕ ਕੱਟ ਕੇ ਵਿੱਚ ਪਾ ਦਿੱਤੀਆਂ ਹਨ। ਆਹ ਤੁਸੀਂ ਦੇਖੋ, ਚੰਗੀ ਤਰ੍ਹਾਂ ਸਾਰਿਆਂ ਨੂੰ ਮਿਕਸ ਕਰ ਦੇਵਾਂਗੇ। ਉਸ ਤੋਂ ਬਾਅਦ ਦੋਸਤੋ ਸਾਡਾ ਗਜਰੇਲਾ ਵੈਸੇ ਤਾਂ ਬਣ ਕੇ ਹੋ ਗਿਆ ਤਿਆਰ, ਤਾਂ ਬਸ ਇਹਨੂੰ ਆਪਾਂ ਹੁਣ ਭੁੰਨਣਾ ਹੀ ਬਾਕੀ ਰਹਿ ਗਿਆ। ਥੋੜ੍ਹਾ ਚਿਰ ਲਈ ਭੁੰਨਾਂਗੇ, ਭੁੰਨਣਾ ਹੀ ਸਵਾਦ ਹੋਣਾ ਗਜਰੇਲਾ। ਅਗਰ ਗਜਰੇਲੇ ਵਿੱਚ ਪਾਣੀ ਦੇ ਘੁੱਟ ਆਉਣ, ਅਗਰ ਗਜਰੇਲਾ ਸਹੀ ਤਰ੍ਹਾਂ ਨਾ ਭੁੱਜੇ ਤਾਂ ਬਿਲਕੁਲ ਮਜ਼ਾ ਨਹੀਂ ਆਉਂਦਾ ਖਾਣ ਦਾ। ਇਸ ਚੀਜ਼ ਦਾ ਜ਼ਰੂਰ ਖਿਆਲ ਰੱਖਿਓ। ਆਹ ਵੇਖੋ, ਹੁਣ ਮੈਂ ਟੇਸਟ ਕੀਤਾ ਹੈ, ਬਹੁਤ ਸਵਾਦ ਬਣਿਆ ਜੀ। ਆਹ ਤੁਸੀਂ ਦੇਖੋ ਹੁਣ ਗਜਰੇਲਾ ਪੂਰੀ ਤਰ੍ਹਾਂ ਭੁੱਜ ਗਿਆ। ਤਾਂ ਹੁਣ ਇਹ ਵੇਖਣਾ ਤੁਹਾਨੂੰ ਘਿਓ ਛੱਡਦਾ ਵੀ ਦਿਖਾਉਣਾ। ਆਹ ਵੇਖਣਾ ਤੁਸੀਂ ਸਾਈਡਾਂ 'ਤੇ ਤੁਹਾਨੂੰ ਨਜ਼ਰ ਆਊਗਾ ਘਿਓ ਵੀ ਛੱਡ ਰਿਹਾ ਹੈ, ਗਜਰੇਲਾ ਚੰਗੀ ਤਰ੍ਹਾਂ ਭੁੱਜ ਗਿਆ ਹੈ। ਤਾਂ ਹੁਣ ਇਹ ਖਾਣ ਨੂੰ ਬਿਲਕੁਲ ਤਿਆਰ ਹੈ, ਰੈਡੀ ਟੂ ਸਰਵ ਹੈ। ਤਾਂ ਹੁਣ ਆਪਾਂ ਬਹੁਤੀ ਦੇਰ ਨਹੀਂ ਲਾਵਾਂਗੇ, ਕਿਉਂਕਿ ਮੇਰੇ ਕੋਲ ਵੀ ਨਹੀਂ ਜੀ ਸਬਰ ਹੋ ਰਿਹਾ ਹੁਣ। ਮਿੱਠਾ ਤੁਹਾਨੂੰ ਪਤਾ ਚੀਜ਼ ਹੀ ਇਹੋ ਜਿਹੀ ਹੈ। ਤਾਂ ਤੁਸੀਂ ਵੀ ਕਰੋ ਘਰ ਦੇ ਵਿੱਚ ਰੈਸਪੀ ਟਰਾਈ, ਮੇਰੀ ਰੈਸਪੀ ਨੂੰ ਫੋਲੋ ਕਰੋ ਅਤੇ ਸ਼ੇਅਰ ਵੀ ਜ਼ਰੂਰ ਕਰੋ ਲੋਕਾਂ ਨਾਲ ਅਗਰ ਤੁਹਾਨੂੰ ਚੰਗੀ ਲੱਗੀ ਹੈ। ਆਹ ਦੇਖੋ, ਗਜਰੇਲਾ ਪੂਰੀ ਤਰ੍ਹਾਂ ਰੈਡੀ ਹੈ। ਕਲਰ ਵੇਖੋ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ ਜੇ।
ਦੋਸਤੋ ਰੁਕਿਓ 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 ਰੁਕਿਓ, ਇੱਕ ਚੀਜ਼ ਦਾ ਜ਼ਰੂਰ ਖਿਆਲ ਰੱਖਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਕੱਲ੍ਹ ਫੇਰ ਆਪਾਂ ਮਿਲਣਾ ਹੈ ਤੇ ਜੇ ਤੁਸੀਂ ਚੈਨਲ ਨਾ ਸਬਸਕ੍ਰਾਈਬ ਕੀਤਾ ਤਾਂ ਫਿਰ ਮੇਰੀ ਵੀਡੀਓ ਨਹੀਂ ਤੁਹਾਨੂੰ ਮਿਲਣੀ। ਤਾਂ ਜ਼ਰੂਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਭੁੱਲਿਓ ਨਾ। ਧੰਨਵਾਦ।